ਬੀਜੇਪੀ ਨੂੰ ਇਹ ਸਮਝ ਆ ਗਈ ਕਿ ਪੰਜਾਬ ਦਾ ਮੰਡੀਕਰਨ ਸਿਸਟਮ, ਪੇਂਡੂ ਅਰਥਚਾਰਾ ਬੜਾ ਮਜ਼ਬੂਤ ਹੈ, ਇਹਨੂੰ ਤਹਿਸ ਨਹਿਸ ਕਰਨ ਵਾਸਤੇ ਅੱਜ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਕੇ ਬੈਠੇ ਆ। ਮਕਸਦ ਬੀਜੇਪੀ ਦਾ ਇੱਕੋ ਹੀ ਆ ਕਿ ਪੰਜਾਬ ਦੀਆਂ ਮੰਡੀਆਂ ਖਤਮ ਹੋ ਜਾਣ, ਪੰਜਾਬ ਦੀਆਂ ਸੜਕਾਂ ਖਤਮ ਹੋ ਜਾਣ, ਪੰਜਾਬ ਦਾ ਕਿਸਾਨ ਮਾਰਿਆ ਜਾਵੇ, ਪੰਜਾਬ ਦਾ ਗਰੀਬ ਮਾਰਿਆ ਜਾਵੇ। ਇਹਦੇ ਲਈ ਵਿਤਕਰੇ ਦੀ ਤਰ੍ਹਾਂ ਪੰਜਾਬ ਨਾਲ ਇੱਕ ਬਹੁਤ ਮੰਦਭਾਗਾ ਜਿਹਨੂੰ ਕਹਿ ਸਕਦੇ ਹੋ ਰਵੱਈਆ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਦਾ, ਉਹਦਾ ਇਹ ਵਾਰ-ਵਾਰ ਪ੍ਰਗਟਾਵਾ ਕਰ ਰਹੇ ਆ। ਚਾਹੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਮੰਡੀ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਆਯੂਸ਼ ਯੋਜਨਾ ਦੀ ਗੱਲ ਹੈ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਹੈ, ਚਾਹੇ ਪੀਐਸਪੀਸੀਐਲ ਨੂੰ ਬੋਰੋਇੰਗ ਕਰਨ ਵਾਸਤੇ ਜਿਹੜਾ ਲੋਨ ਦੀ ਲਿਮਿਟ ਹੈ ਜਿਹੜਾ ਆ ਉਹ ਡਿਕਰੀਜ਼ ਕਰਤਾ ਹੈ, ਤੇ ਚਾਹੇ ਸਾਡੇ ਗੋਦਾਮਾਂ ਚੋਂ ਫਸਲ ਚੱਕਣ ਦੀ ਗੱਲ ਹੈ, ਹਰ ਥਾਂ ਤੇ ਪੰਜਾਬ ਨਾਲ ਮੋਦੀ ਸਾਹਿਬ ਦੀ ਸਰਕਾਰ ਵਿਤਕਰਾ ਕਰ ਰਹੀ ਹੈ। 180 85 ਲੱਖ ਮੈਟ੍ਰਿਕ ਟਨ ਫਸਲ ਸਾਡੀ ਅਗਲੇ ਮਹੀਨੇ ਆ ਜਾਣੀ ਆ। ਤੇ ਅੱਜ ਜਦੋਂ ਵਾਰ-ਵਾਰ ਪਿਛਲੇ ਤਕਰੀਬਨ 2-2.5 ਮਹੀਨਿਆਂ ਤੋਂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡੇ ਮੰਤਰੀ ਸਾਹਿਬ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਅਫੀਸ਼ੀਅਲ ਸਾਹਿਬਾਨ ਕਿ ਇਹ ਗੋਦਾਮ ਖਾਲੀ ਕਰਵਾਓ, ਸਾਡੇ ਕਿਸਾਨ ਦੀ ਫਸਲ ਕਿੱਥੇ ਰੱਖੀ ਜਾਊਗੀ? ਬੀਜੇਪੀ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਬੀਜੇਪੀ, ਮੋਦੀ ਸਾਹਿਬ ਦੀ ਸਰਕਾਰ ਇੱਕੋ ਹੀ ਮਕਸਦ ਨਾਲ ਪੰਜਾਬ ਨਾਲ ਦੇਖਦੀ ਕਿ ਪੰਜਾਬ ਦਾ ਨੁਕਸਾਨ, ਪੰਜਾਬ ਦਾ ਆਰਥਿਕ ਜਿਹੜਾ ਪੇਂਡੂ ਆਰਥਿਕ ਜਿਹੜਾ ਢਾਂਚਾ ਉਹਨੂੰ ਤਹਿਸ ਨਹਿਸ ਕਿਸ ਤਰ੍ਹਾਂ ਕਰਨਾ, ਪੰਜਾਬ ਨੂੰ ਨੁਕਸਾਨ ਕਿਸ ਤਰ੍ਹਾਂ ਪਹੁੰਚਾਉਣਾ, ਇਹਦੇ ਲਈ ਜਿਹੜੀ ਆ ਬੀਜੇਪੀ ਸਰਕਾਰ ਲੱਗੀ ਆ। ਲੇਕਿਨ ਮੈਂ ਨੱਡਾ ਜੀ ਨੂੰ ਔਰ ਤਮਾਮ ਬੀਜੇਪੀ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ, ਪੰਜਾਬੀ ਨਾ ਤੇ ਡਰਨ ਵਾਲੇ ਆ ਤੇ ਨਾ ਤੁਹਾਡੇ ਤੋਂ ਘਬਰਾਉਣ ਵਾਲੇ ਆ। ਅਸੀਂ ਭੀਖ ਨਹੀਂ ਮੰਗ ਰਹੇ ਮੋਦੀ ਜੀ, ਨੱਡਾ ਜੀ, ਅਸੀਂ ਭੀਖ ਨਹੀਂ ਮੰਗ ਰਹੇ। ਪੰਜਾਬ ਦੇ ਲੋਕਾਂ ਦੇ ਹੱਕ ਦਾ ਪੈਸਾ ਤੁਸੀਂ ਨਹੀਂ ਦੇ ਰਹੇ, ਪੰਜਾਬ ਦੀ ਸਰਕਾਰ ਨਾਲ ਪੰਜਾਬ ਦੇ ਲੋਕਾਂ ਨਾਲ ਤੁਸੀਂ ਵਿਤਕਰਾ ਕਰ ਰਹੇ ਹੋ, ਤੁਹਾਨੂੰ ਇਹਦਾ ਖਮਿਆਜਾ ਜਿਹੜਾ ਆਉਣ ਵਾਲੇ ਟਾਈਮ 'ਚ ਭੁਗਤਣਾ ਪਊਗਾ। ਸੋ ਆਹ ਜਿਹੜੀ ਤਸਵੀਰ ਹੈ ਜਿਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ, ਇਹ ਅਸਲ ਤਸਵੀਰ ਹੈ ਕਿ ਪੰਜਾਬ ਦਾ ਇਕਨੋਮਿਕ ਤਰੀਕੇ ਜਿਹੜਾ ਪੂਰਾ ਢਾਂਚਾ ਹੈ ਉਹਨੂੰ ਖਤਮ ਕਰਨ ਲਈ, ਉਹਨੂੰ ਤਹਿਸ ਨਹਿਸ ਕਰਨ ਲਈ ਭਾਜਪਾ ਰੋਜ਼ ਅੱਡ ਅੱਡ ਤਰੀਕੇ ਨਾਲ ਸਾਜ਼ਿਸ਼ਾਂ ਕਰ ਰਹੀ ਹੈ। ਸੋ ਇਹਦੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਈਵਨ ਇੱਕ ਲਾਸਟ, ਸੌਰੀ, ਮੈਂ ਇੱਕ ਬਹੁਤ ਇੰਪੋਰਟੈਂਟ ਪੁਆਇੰਟ, ਈਵਨ ਮੈਂ ਜਿਹੜਾ ਇਹ ਗੁਣਗਾਨ ਗਾ ਰਿਹਾ ਆਪਣੇ ਹੈਲਥ ਜਿਹੜੀ ਮਿਨਿਸਟਰੀ ਦਾ ਤੇ ਯੋਜਨਾਵਾਂ ਦਾ, ਅੱਜ ਵੀ ਬੀਜੇਪੀ ਦਾ ਇੱਕ ਨੇਤਾ ਜਿਹੜਾ ਦਿੱਲੀ ਦਾ ਸਿੱਖ ਨੇਤਾ ਹੈ, ਆਪਣੇ ਆਪ ਨੂੰ ਕਹਿੰਦਾ ਹੈ ਸਿੱਖ ਨੇਤਾ ਤਾਂ ਨਹੀਂਗਾ, ਉਹ ਵੀ ਮੋਦੀ ਦੇ ਗੁਣ ਗਾ ਰਿਹਾ ਸੀ। ਅੱਜ ਮੇਰੇ ਕੋਲ ਅਖਬਾਰ ਹੈ, ਇੰਡੀਆ ਦਾ ਇੱਕ ਲੀਡਿੰਗ ਨਿਊਜ਼ਪੇਪਰ ਹੈ, ਉਹ ਵੀ ਇਹ ਕਹਿ ਰਿਹਾ ਹੈ ਕਿ ਲੋਕਾਂ ਦੀ ਸਿਹਤ ਨਾਲ ਲਗਾਤਾਰ ਕੇਂਦਰ ਸਰਕਾਰ ਜਿਹੜੀ ਆ ਉਹ ਧੱਕਾ ਕਰ ਰਹੀ ਹੈ, ਕਿਉਂਕਿ ਜਿਹੜੇ ਕਹਿੰਦੇ ਸੀ ਅਸੀਂ 2.5% ਜੀਡੀਪੀ ਦਾ ਖਰਚ ਜਿਹੜਾ ਆ ਦੇਸ਼ ਦੀ ਜੀਡੀਪੀ ਦਾ ਹੈਲਥ ਸੈਕਟਰ ਤੇ ਕਰਨਾ ਹੈ, ਉਹ ਲਗਾਤਾਰ ਮੋਦੀ ਸਰਕਾਰ ਦੇ ਬਜਟ 'ਚ ਘਟਦਾ ਜਾ ਰਿਹਾ ਹੈ। ਇਹ ਮੈਂ ਨਹੀਂ ਕਹਿ ਰਿਹਾ ਨੱਡਾ ਜੀ, ਇਹ ਦੇਸ਼ ਦਾ ਲੀਡਿੰਗ ਨਿਊਜ਼ਪੇਪਰ ਕਹਿ ਰਿਹਾ ਹੈ ਕਿ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਹੋ, ਤੁਸੀਂ ਲੋਕਾਂ ਦੀ ਜ਼ਿੰਦਗੀਆਂ ਨੂੰ ਖਤਮ ਕਰ ਰਹੇ ਹੋ, ਤੁਸੀਂ ਹੈਲਥ ਸੈਕਟਰ ਨੂੰ ਦੇਸ਼ ਦੇ ਨੂੰ ਖਤਮ ਕਰ ਰਹੇ ਹੋ, ਤੁਸੀਂ ਪੰਜਾਬ ਨਾਲ ਵਿਤਕਰਾ ਕਰ ਰਹੇ ਹੋ। ਇਹ ਸਾਰੇ ਤੱਥ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਸੀ। ਤੁਹਾਡਾ ਸਵਾਲ ਹੋਵੇ ਤੇ ਕਰ ਸਕਦੇ।